ਮੀਂਹ ਕਾਰਨ ਸੜਕ ਬਣੀ ਤਲਾਬ, ਲੋਕਾਂ ਨੇ ਸੜਕ ਤੇ ਲਾਇਆ ਝੋਨਾ। ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਖੇਤਾਂ 'ਚ ਝੋਨਾ ਲੱਗਣ ਦੀਆਂ ਕਈ ਤਸਵੀਰਾਂ ਆ ਰਹੀਆਂ ਨੇ। ਹਾਜੀਪੁਰ ਦੇ ਪਿੰਡ ਸੈਦੋਂ ਨੌਸੇਰਾ ਤੋਂ ਝੋਨਾ ਲੱਗਣ ਦੀ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ, ਜੋ ਕਿ ਪੂਰੇ ਸ਼ਹਿਰ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਥੇ ਲੋਕਾਂ ਨੇ ਸੜਕ ਤੇ ਹੀ ਝੋਨਾ ਲਾ ਦਿੱਤਾ ਹੈ ਤੇ ਪ੍ਰਸ਼ਾਸਨ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਕਿਉਂ? ਆਓ ਵੇਖਦੇ ਹਾਂ ਇਸ ਖਾਸ ਰਿਪੋਰਟ ਦੇ ਜ਼ਰੀਏ। ਪਿੰਡ ਸੈਦੋਂ ਨੌਸੇਰਾ ਭਲਾਈ ਕਮੇਟੀ ਵੱਲੋਂ ਗੰਦੇ ਪਾਣੀ ਦੀ ਸਮੱਸਿਆ ਅਤੇ ਸੜਕਾਂ ਦੀ ਮਾੜੀ ਹਾਲਤ ਦੇ ਵਿਰੋਧ ਵਿੱਚ ਬੱਸ ਸਟੈਂਡ ਸੈਦੋਂ ਨੌਸੇਰਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਮੇਟੀ ਮੈਂਬਰਾਂ ਨੇ ਪ੍ਰਤੀਕ ਤੌਰ ਤੇ ਸੜਕ ਤੇ ਝੋਨੇ ਦੀ ਲੁਆਈ ਕੀਤੀ ਅਤੇ ਸਥਾਨਕ ਪ੍ਰਸ਼ਾਸਨ ਦਾ ਪੁਤਲਾ ਫੂਕਿਆ। ਇਸ ਮੌਕੇ ਧਰਮਿੰਦਰ ਸਿੰਘ, ਪ੍ਰਧਾਨ ਸੈਦੋਂ ਨੌਸੇਰਾ ਵੈਲਫੇਅਰ ਕਮੇਟੀ ਨੇ ਕਿਹਾ ਕਿ ਹਾਜੀਪੁਰ ਤੋਂ ਠਾਕੁਰ ਦੁਆਰੇ ਨੂੰ ਜਾਂਦੀ ਸੜਕ ਦੀ ਹਾਲਤ ਬਹੁਤ ਮਾੜੀ ਹੈ। ਇਹ ਸੜਕ ਥੋੜੀ ਜਿਹੀ ਬਰਸਾਤ ਤੋਂ ਬਾਅਦ ਛੱਪੜ ਦਾ ਰੂਪ ਧਾਰਨ ਕਰ ਗਈ ਹੈ। ਰੋਜ਼ਾਨਾ ਕਰੀਬ 35 ਪਿੰਡਾਂ ਦੇ ਲੋਕ ਇਸ ਸੜਕ ਤੋਂ ਲੰਘਦੇ ਹਨ ਅਤੇ ਸੜਕ ਦੀ ਮਾੜੀ ਹਾਲਤ ਕਾਰਨ ਅਕਸਰ ਹਾਦਸਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਗੰਦਾ ਪਾਣੀ ਵੀ ਵਾਤਾਵਰਣ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ ਅਤੇ ਬਰਸਾਤ ਦੇ ਮੌਸਮ ਵਿੱਚ ਮਲੇਰੀਆ, ਡੇਂਗੂ ਦਾ ਖਤਰਾ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਸਥਾਨਕ BDPO ਅਤੇ ਲੋਕ ਨਿਰਮਾਣ ਵਿਭਾਗ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਮਾਮਲੇ ਵੱਲ ਧਿਆਨ ਦਿੱਤਾ ਜਾਵੇ ਅਤੇ ਗੰਦੇ ਪਾਣੀ ਦੀ ਨਿਕਾਸੀ ਅਤੇ ਸੜਕ ਦੀ ਮੁਰੰਮਤ ਦਾ ਯੋਗ ਪ੍ਰਬੰਧ ਕੀਤਾ ਜਾਵੇ।
PW Mukerian ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! PWD Mukerian ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੜਕ ਬਣਾਈ। ਅੱਜ ਹਾਲਤ ਇਹ ਆ ਕਿ ਸਾਡੇ ਕੋਲ ਸੜਕ ਦੇ ਸਾਹਮਣੇ ਇਸ ਕਰਕੇ ਪਰਲਾ ਹੱਥ ਵੀ ਹੈ ਕਿ ਥੋੜੀ ਗਲਤੀਆਂ ਸਾਡੀਆਂ ਵੀ ਹੈਗੀਆਂ ਕਿ ਅਸੀਂ ਪਾਣੀ ਸੁੱਟਣ ਲੱਗੇ ਵੀ ਨਹੀਂ ਦਿਖਦੇ ਤੇ ਦੂਜਾ ਗੰਦ ਸੁੱਟਣ ਲੱਗੇ ਵੀ ਨਹੀਂ ਦਿਖਦੇ। ਅੱਜ ਅਸੀਂ ਇੱਥੇ ਪੁਤਲਾ ਫੂਕਣਾ ਹੈ BDO Hajipur ਦਾ, ਕਿਉਂਕਿ ਪਾਣੀ ਦਾ ਬੰਦੋਬਸਤ ਕਰਨਾ ਜ਼ਿੰਮੇਵਾਰੀ ਉਹਦੀ ਹੈ। ਉਸ ਤੋਂ ਬਾਅਦ ਜਿਹੜਾ PWD ਹੈ, ਜਿਹਦੀ ਜ਼ਿੰਮੇਵਾਰੀ ਸੜਕਾਂ ਬਣਾਉਣੀਆਂ ਹੈ, ਸੜਕਾਂ ਬਣਾਉਣ ਦੇ ਲਈ ਲੜੇ ਭਿੜੇ ਆ ਤੇ ਆਏ 15 ਸਾਲ ਤੋਂ ਇਹੀ ਸੜਕ ਨਹੀਂ ਬਣੀ। ਸਾਨੂੰ ਨਹੀਂ ਪਤਾ ਪੂਰੀ ਬਣਦੀ ਕਿ ਨਹੀਂ, ਘੱਟੋ ਘੱਟ ਸਾਡਾ ਇਹ ਟੋਟਾ ਬਣਨਾ ਚਾਹੀਦਾ ਹੈ। ਕਿ ਅਸੀਂ ਉਹਨਾਂ ਨੂੰ ਅੱਜ ਕਹਿਣਾ ਹੈ ਇੰਨੀ ਗੱਲ ਪੱਤਰਕਾਰਾਂ ਦੀ ਮਦਦ ਦੇ ਨਾਲ ਜਾਏ, ਚਾਹੇ ਇਹ ਪਹਿਲੀ ਗੱਲ ਹੈ ਵੀ ਅੱਗੇ ਵੀ ਜਾਣਾ ਪੈ ਸਕਦਾ, ਚਾਹੇ BDO ਦਫ਼ਤਰ ਜਾਣਾ ਪਏ, ਚਾਹੇ PWD ਦੇ ਮਹਿਕਮੇ ਦੇ ਦਫ਼ਤਰ ਮੁਕੇਰੀਆਂ। ਹੁਣ ਤੁਹਾਡੇ ਤੋਂ ਬਗੈਰ ਕੁਝ ਨਹੀਂ ਹੋਣਾ। ਜੇ ਕਹੀਏ ਵੀ ਇਕੱਲਾ ਕੋਈ ਰੌਲਾ ਪਾ ਲੂਗਾ, ਉਹਦੇ ਨਾਲ ਕੋਈ ਹੱਲ ਹੋ ਜਾਊਗਾ, ਉਹ ਨਹੀਂ ਹੋਣਾ। ਤੇ ਸਮਝੋ ਭਾਈਚਾਰਾ ਬਣੇ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਵੀ ਨਾਲ ਹੀ ਅਸੀਂ ਬਣਾਇਆ ਹੈ ਕਿ ਪੰਜਾਬ ਸਰਕਾਰ ਇਹ ਅਖਬਾਰ ਦੇ ਵਿੱਚ ਦੇਣਾ ਹੈ। ਤੁਸੀਂ ਨਾ ਇਹ ਓਹਲਾ ਰੱਖਿਓ, ਤੁਹਾਡੇ ਨਾਲ ਸਾਰਾ ਸਪਸ਼ਟ ਹੈ ਵੀ ਅਸੀਂ BDPO ਜਿਹੜਾ ਹਾਜੀਪੁਰ ਹੈ, ਜਿਹਦੀ ਜ਼ਿੰਮੇਵਾਰੀ ਨਿਕਾਸ ਦਾ ਪ੍ਰਬੰਧ ਕਰਨਾ, PWD ਮਹਿਕਮਾ ਜਿਹਦੀ ਜ਼ਿੰਮੇਵਾਰੀ ਹੈ ਸੜਕਾਂ ਬਣਾਉਣੀ, ਤੇ ਪੰਜਾਬ ਸਰਕਾਰ ਜਿਹਦੇ ਅੰਦਰ ਇਹ ਸਾਰੇ ਖੇਤਰ ਆਉਂਦੇ ਆ, ਉਹਨਾਂ ਦਾ ਪੁਤਲਾ ਫੂਕਣਾ ਹੈ। ਤੇ ਪਹਿਲਾਂ ਅਸੀਂ ਇੱਥੇ ਝੋਨਾ ਲਾ ਦੇਣਾ ਹੈ ਵੀ ਹਾਂ ਵੀ ਸੜਕ ਤਾਂ ਹੈ ਹੀ ਨਹੀਂ, ਝੋਨਾ ਹੀ ਲੱਗ ਸਕਦਾ ਹੈ। ਅਸੀਂ ਸੈਦੋ ਨੌਸ਼ਹਿਰੇ ਪਿੰਡ ਦੇ ਲੋਕ ਹੈ।
ਸਾਡੇ ਪਿੰਡ ਨੂੰ ਪਹੁੰਚਣ ਵਾਲੀਆਂ ਦੋਨੇ ਸੜਕਾਂ ਦੀ ਹਾਲਤ ਇਹ ਹੈ ਵੀ ਗੰਦੇ ਪਾਣੀ ਦਾ ਨਿਕਾਸ ਦੋਨਾਂ ਸੜਕਾਂ ਦੇ ਉੱਪਰ ਹੈ ਨਹੀਂ, ਜਿਹਦੇ ਕਰਕੇ ਜਿਹੜਾ ਜਿੰਨੇ ਵੀ ਲੋਕਾਂ ਦਾ ਗੰਦਾ ਪਾਣੀ ਹੈ ਘਰਾਂ ਦਾ, ਉਹ ਸੜਕ ਦੇ ਉੱਪਰ ਆਉਂਦਾ ਹੈ। ਦੂਜੇ ਪਾਸੇ ਜਿਹੜੀ ਸੜਕ ਹੈ, ਉਹ ਤਾਂ ਕਈ ਸਾਲਾਂ ਦੀ ਬਣੀ ਹੋਈ ਨਹੀਂ। ਅਸੀਂ ਛੋਟੇ ਛੋਟੇ ਸਕੂਲ ਨੂੰ ਸਾਈਕਲਾਂ ਤੇ ਜਾਂਦੇ ਸੀ ਜਦੋਂ ਅਸੀਂ ਦੇਖੀ ਇਹ ਸੜਕ ਬਣੀ। ਅੱਜ ਹਾਲਤ ਇਹ ਹੈ ਵੀ ਸੜਕ ਘੱਟ ਤੇ ਸਾਨੂੰ ਛੱਪੜ ਜ਼ਿਆਦਾ ਦਿਖਦਾ ਹੈ। ਇਸ ਕਰਕੇ ਅਸੀਂ, ਕਿਉਂਕਿ ਮਹਿਕਮਾ ਜਿਹੜਾ ਹੈ ਬੀਡੀਪੀਓ ਹਾਜੀਪੁਰ ਹੈ, ਉਹਨਾਂ ਨੂੰ ਕਈ ਲੰਬੇ ਸਮੇਂ ਤੋਂ 8-9 ਮਹੀਨੇ ਪਹਿਲਾਂ ਤੋਂ ਦਰਖਾਸਤਾਂ ਦਿੱਤੀਆਂ ਹੋਈਆਂ ਹੈ ਵੀ ਸਾਡੇ ਪਿੰਡ ਦੇ ਗੰਦੇ ਪਾਣੀ ਦਾ ਨਿਕਾਸ ਕਰੋ। ਨਾ ਤਾਂ ਇੱਥੋਂ ਦੇ ਜਿਹੜੇ ਮੋਹਤਵਾਰ ਜ਼ਿੰਮੇਵਾਰ ਲੋਕ ਆ, ਉਹਨਾਂ ਦੇ ਵੱਲੋਂ ਕੁਝ ਕੀਤਾ ਗਿਆ। ਜੇ ਲੋਕ ਆਪ ਕਿਸੇ ਨੂੰ ਬੋਲਣ ਤੇ ਉਹ ਲੜਾਈ ਝਗੜੇ ਦਾ ਕੇਂਦਰ ਬਣਦਾ। ਅਸੀਂ ਮਹਿਕਮੇ ਨੂੰ ਲਗਾਤਾਰ ਦਰਖਾਸਤਾਂ ਦਿੱਤੀਆਂ, ਪਰ ਮਹਿਕਮੇ ਨੇ ਜ਼ਮੀਨੀ ਸਤਰ ਦੇ ਉੱਪਰ ਕੋਈ ਕੰਮ ਨਹੀਂ ਕੀਤਾ, ਜਿਸ ਕਰਕੇ ਅੱਜ ਮਹਿਕਮੇ ਦੇ ਬੀਡੀਪੀਓ ਹਾਜੀਪੁਰ ਦਾ ਪੁਤਲਾ ਫੂਕਿਆ ਹੈ। ਨਾਲ ਹੀ ਪੀਡਬਲਯੂਡੀ, ਕਿਉਂਕਿ ਪੀਡਬਲਯੂਡੀ ਦੀ ਜ਼ਿੰਮੇਵਾਰੀ ਹੈ ਉਸ ਮਹਿਕਮੇ ਦੀ ਸੜਕਾਂ ਬਣਾਉਣੀ, ਤੇ ਸੜਕਾਂ ਬਣਾਉਣ ਦੀ ਬਜਾਏ ਸੜਕਾਂ ਟੁੱਟੀ ਜਾ ਰਹੀਆਂ, ਛੱਪੜ ਬਣੀ ਜਾ ਰਿਹਾ ਤੇ ਮਹਿਕਮੇ ਨੂੰ ਕੋਈ ਪਤਾ ਹੀ ਨਹੀਂ। ਪੂਰੇ 1 ਸਾਲ ਤੋਂ ਛੱਪੜ ਤੋਂ ਟੱਪ ਰਹੇ ਆ। ਪਿਛਲੇ 35 ਪਿੰਡਾਂ ਦੇ ਲੋਕ ਇਸ ਸੜਕ ਤੋਂ ਟੱਪਦੇ ਆ। 35 ਪਿੰਡ ਥੋੜੇ ਨਹੀਂ ਹੁੰਦੇ। ਪਠਾਨਕੋਟ ਤੋਂ ਆਂਦੀ ਇੱਕ ਬੱਸ ਜਿਹੜੀ ਚਿੰਤਪੁਰਨੀ ਨੂੰ ਜਾਂਦੀ ਆ ਭੋਰਾ, ਉਹ ਇਸੀ ਸੜਕ ਤੋਂ, ਇਸੇ ਛੱਪੜਾਂ ਦੇ ਵਿੱਚੋਂ ਟੱਪ ਕੇ ਜਾਂਦੀ ਹੈ। ਸੈਂਕੜੇ ਦੀ ਤਾਦਾਦ ਦੇ ਵਿੱਚ ਸਕੂਲੀ ਬੱਚੇ ਸਾਡੇ ਪਿੰਡ ਤੋਂ ਵੀ, ਹੋਰ ਪਿੰਡਾਂ ਤੋਂ ਵੀ ਇਸੀ ਸੜਕ ਦੇ ਵਿੱਚੋਂ ਟੱਪ ਕੇ ਜਾਂਦੇ ਆ। ਸਾਡੀ ਬੱਚੀਆਂ ਨੂੰ ਰੋਜ਼ ਇੱਥੇ ਗੰਦੇ ਗੰਦੇ ਪਾਣੀ ਦੇ ਵਿੱਚ ਆਪਣੀ ਵਰਦੀ, ਆਪਣੇ ਪੈਰ ਗੰਦੇ ਕਰਕੇ ਟੱਪਣਾ ਪੈਂਦਾ ਹੈ। ਉਹਦੇ ਤੋਂ ਇਲਾਵਾ ਜਿਹੜੇ ਅਧਿਆਪਕ ਕਈ ਹਾਦਸਿਆਂ ਦਾ ਸ਼ਿਕਾਰ ਹੋਏ ਆ ਇੱਥੇ, ਤੇ ਸਾਡੇ ਹੀ ਪਿੰਡ ਦੀ ਬੱਚੀ, ਕਿਉਂਕਿ ਸੜਕ ਟੁੱਟੀ ਹੋਈ ਹੈ, ਇੱਕ ਟੈਂਪੂ ਆਟੋ ਪਲਟਿਆ ਤੇ ਉਸ ਬੱਚੀ ਦੀ ਬਾਂਹ ਤੱਕ ਟੁੱਟ ਗਈ। ਇਹ ਇਸ ਕਰਕੇ ਅਸੀਂ ਅੱਜ ਪੀਡਬਲਯੂਡੀ ਦਾ, ਬੀਡੀਪੀਓ ਹਾਜੀਪੁਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜ਼ਮੀਨੀ ਸਤਰ ਦੇ ਉੱਪਰ ਕੰਮ ਨਹੀਂ ਕੀਤਾ ਜਾ ਰਿਹਾ ਤੇ ਸਾਡੀ ਹਾਲਤ ਜਿਹੜੀ, ਸਾਡੀ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੈ।
ਪਿੰਡ ਵਾਸੀਆਂ
ਪਿੰਡ ਦਾ ਇੱਕ ਨੌਜਵਾਨ ਸ਼ਹੀਦ ਦਾ ਗੇਟ ਵੀ ਬਣਿਆ ਹੋਇਆ ਹੈ। ਸ਼ਹੀਦ ਦਾ ਪਿੰਡ ਹੈ ਇਹ, ਫਿਰ ਵੀ ਸਰਕਾਰਾਂ ਕਿਉਂ ਨਹੀਂ
ਦੇਖੋ, ਸਾਡੇ ਪਿੰਡ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੋਏ ਆ, ਸ਼ਹੀਦ ਜਤਿੰਦਰ ਕੁਮਾਰ ਤੇ ਸ਼ਹੀਦ ਡਿੰਪਲ। ਦੋਨਾਂ ਦੇ ਸ਼ਹੀਦੀ ਗੇਟ ਪਿੰਡ ਦੇ ਦੋ ਰਸਤਿਆਂ ਦੇ ਉੱਪਰ ਬਣੇ ਹੋਏ ਆ। ਉਸੇ ਸ਼ਹੀਦੀ ਗੇਟਾਂ ਦੇ ਸਾਹਮਣੇ ਸੜਕ ਦਾ ਵਿੱਚ ਛੱਪੜ ਬਣਿਆ ਹੋਇਆ ਹੈ। ਇਹ ਹੈ ਸਾਡੇ ਪਿੰਡ ਦੇ ਲੋਕਾਂ ਦੇ ਲਈ ਜਾਂ ਪਿੰਡ ਦੇ ਸ਼ਹੀਦ ਹੋਏ ਹੋਏ ਨੌਜਵਾਨਾਂ ਦੇ ਲਈ ਸਾਡੀ ਸਰਕਾਰ, ਸਾਡੇ ਨੁਮਾਇੰਦਿਆਂ ਦੇ ਵੱਲੋਂ ਸ਼ਰਧਾਂਜਲੀ। ਚਾਹੀਦਾ ਤਾਂ ਇਹ ਸੀ ਵੀ ਇਹਨਾਂ ਗੇਟਾਂ ਦਾ ਆਲਾ ਦੁਆਲਾ ਸਾਫ਼ ਸੁਥਰਾ ਤੇ ਸੋਹਣਾ ਬਣਿਆ ਜਾਂਦਾ, ਤਾਂ ਕਿ ਉਹਨਾਂ ਦੇ ਸ਼ਹੀਦੀ ਸਮਾਰਕਾਂ ਨੂੰ ਲੋਕ ਸਨਮਾਨ ਕਰਕੇ ਜਾਂਦੇ। ਪਰ ਉਹਨਾਂ ਦੇ ਸ਼ਹੀਦੀ ਸਮਾਰਕਾਂ ਤੋਂ ਟੱਪ ਕੇ, ਉਹਨਾਂ ਗੇਟਾਂ ਤੋਂ ਟੱਪ ਕੇ ਲੋਕ ਥੂ ਥੂ ਕਰਦੇ ਆ, ਕਿਉਂਕਿ ਛੱਪੜ ਲਾਗੇ ਬਣਿਆ ਹੋਇਆ ਹੈ ਤੇ ਉਹਦੇ ਨਲਾਇਕੀ ਦੇ ਸਿੱਧੇ ਜ਼ਿੰਮੇਵਾਰ ਮਹਿਕਮੇ ਦੇ ਅਧਿਕਾਰੀ ਹੈ, ਜਿਹੜੇ ਦੇਖ ਹੀ ਨਹੀਂ ਰਹੇ ਇਸ ਗੱਲ ਨੂੰ।
ਪਿੰਡ ਵਾਸੀ ਵੱਲੋਂ ਰੋਡ ਤੇ ਝੋਨਾ ਵੀ ਲਗਾਇਆ ਗਿਆ।
ਝੋਨਾ ਲਗਾਉਣਾ ਹੀ ਹੈ, ਜੇ ਮਹਿਕਮੇ ਨੇ ਇੱਥੇ ਆ ਕੇ ਸੜਕ ਬਣਾਣੀ ਨਹੀਂ ਤੇ ਫਿਰ ਝੋਨਾ ਹੀ ਲਗਾਉਣਾ ਹੈ। ਇਹ ਤਾਂ ਹਾਲੇ ਅਸੀਂ 2-3 ਦਿਨ ਦਾ ਅਲਟੀਮੇਟਮ ਦਿੱਤਾ ਹੈ, ਜੇ ਨਾ ਇਹ ਬਣਿਆ ਤੇ ਅਸੀਂ ਸੜਕ ਹੀ ਬੰਦ ਕਰ ਦੇਣੀ ਹੈ। ਜੇ ਪਿੰਡ ਵਾਲੇ ਲੋਕ ਚੰਗੀ ਸੜਕ ਤੋਂ ਬਾਹਰ ਨਹੀਂ ਜਾ ਸਕਦੇ ਤੇ ਕਿਸੇ ਨੂੰ ਵੀ ਕੀ ਵਰਤਣ ਦੇਣੀ ਹੈ, ਮਹਿਕਮੇ ਨੂੰ ਵੀ ਕੀ। ਇੱਥੋਂ ਹੀ ਹੈ ਸਾਡੇ ਬੀਡੀਪੀਓ ਜਿਹੜਾ ਹਾਜੀਪੁਰ ਦਾ ਦਫ਼ਤਰ ਹੈ, ਉਹਦੇ ਕਈ ਸੈਕਟਰੀ ਇਸੇ ਸੜਕ ਤੋਂ ਟੱਪ ਕੇ ਜਾਂਦੇ ਆ, ਕਿਉਂਕਿ 30-35 ਪਿੰਡ ਅੱਗੇ ਪੈਂਦੇ ਆ।
ਰੋਜ਼ ਹੋਰ ਮਤੇ ਪਾਉਣ ਨੂੰ, ਸਾਰੇ ਕੰਮਾਂ ਨੂੰ ਇਹਨਾਂ ਨੇ ਇੱਥੋਂ ਗੰਦ ਚੋਂ ਟੱਪ ਕੇ ਚੱਲ ਜਾਣਾ, ਪਰ ਇਹਨਾਂ ਨੂੰ ਪਤਾ ਨਹੀਂ ਵੀ ਇਹਦਾ ਕੋਈ ਪ੍ਰਬੰਧ ਕਰਨਾ ਹੈ। ਜਿਹੜੀ ਮਹਿਕਮੇ ਦੀ ਜ਼ਿੰਮੇਵਾਰੀ ਉਹ ਕਰੇ ਨਾ। ਝੋਨਾ ਇਸ ਕਰਕੇ ਲਾਇਆ ਹੈ, ਜੇ ਨਾ ਇਹਦਾ ਪ੍ਰਬੰਧ ਕੀਤਾ, ਝੋਨਾ ਕਿ ਅਸੀਂ ਪੱਕੀ ਜਿਹੜੀ ਮਾੜਾ ਮੋਟਾ ਹੀ ਬਚਿਆ ਉਹ ਪੱਟ ਕੇ ਕੱਦੂ ਕਰਕੇ ਪਰਮਾਨੈਂਟ ਸੜਕ ਬੰਦ ਕਰ ਦੇਣੀ ਹੈ। ਜੋ ਮਹਿਕਮੇ ਨੇ ਜਾਂ ਜੋ ਅਧਿਕਾਰੀਆਂ ਨੇ ਕਰਨਾ ਫਿਰ ਉਹ ਕਰ ਲੈਣ, ਸਾਡੇ ਕੋਲ ਤਾਂ ਇਹੀ ਰਾਹ ਬਚਦਾ ਹੈ।
ਮੰਗ ਹੀ ਕਰਦੇ ਪ੍ਰਸ਼ਾਸਨ ਕੋਲ ਲਾਸਟ?
ਮੰਗ ਇਹੀ ਹੈ ਕਿ ਪੂਰੇ ਪਾਣੀ ਦੇ ਗੰਦੇ ਪਾਣੀ ਦਾ ਨਿਕਾਸ ਦਾ ਪ੍ਰੋਪਰ ਪ੍ਰਬੰਧ ਕਰਨ ਤੇ ਸੜਕ ਨੂੰ ਤੁਰੰਤ ਜਿਹੜਾ ਹੈ ਉਹਦੀ ਮੁਰੰਮਤ ਕਰਕੇ ਉਹਨੂੰ ਦੁਬਾਰਾ ਤੋਂ ਸੁਰਜੀਤ ਕੀਤਾ ਜਾਵੇ, ਬਣਾਇਆ ਜਾਵੇ, ਤਾਂ ਕਿ ਲੋਕ ਅਮਨ ਸ਼ਾਂਤੀ ਤੇ ਸੁੱਖ ਸਹੂਲਤਾਂ ਦੇ ਨਾਲ ਇੱਥੋਂ ਗੁਜ਼ਰ ਸਕਣ।